ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਅਜੇ ਵਾਢੀ ਕਈ ਦਿਨਾਂ ਤੱਕ ਸ਼ੁਰੂ ਹੋਣੀ ਆ, ਪਰ ਆਪਾਂ ਗੱਲ ਕਰਾਂਗੇ ਝੋਨੇ ਦੀਆਂ ਕਿਸਮਾਂ ਬਾਰੇ। ਦੋ ਕੁ ਕਿਸਮਾਂ ਬਾਰੇ ਕਿਸਾਨ ਵੀਰ ਜਿਹੜੇ ਹੈਗੇ ਉਹ ਸਵਾਲ ਕਰ ਰਹੇ। ਕਈ ਵਾਰ ਕਿਸਾਨ ਵੀਰ ਭੰਬਲ ਭੂਸੇ 'ਚ ਪੈ ਜਾਂਦੇ ਆ, ਕਿਉਂਕਿ ਹੁਣ ਸੀਜ਼ਨ ਅੱਗੇ ਸਾਉਣੀ ਦਾ ਆ ਰਿਹਾ, ਕਿਸਾਨ ਮੇਲੇ ਹੈ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ, ਪੀ ਏ ਯੂ ਲੁਧਿਆਣਾ ਦੇ ਜਾਂ ਦਿੱਲੀ ਪੂਸਾ ਦੇ, ਇਹ ਕਿਸਾਨ ਮੇਲੇ ਹੁਣ ਲੱਗਣਗੇ, ਜਿਹ 'ਚ ਬੀਜ ਦਿੱਤੇ ਜਾਣਗੇ ਸਾਉਣੀ ਦੀਆਂ ਫਸਲਾਂ, ਖਾਸ ਤੌਰ 'ਤੇ ਜਿਹਦੇ ਵਿੱਚ ਝੋਨਾ ਆ ਗਿਆ, ਬਾਸਮਤੀ ਆ ਗਿਆ ਜਾਂ ਕੋਈ ਹੋਰ ਕਿਸਮਾਂ। ਕਿਸਾਨ ਵੀਰ ਜਿਹੜਾ ਪ੍ਰਬੰਧ ਕਰਨਾ ਹੁੰਦਾ, ਕਹਿਣ ਦਾ ਮਤਲਬ ਇਸ ਟਾਈਮ ਜਿਹੜੇ ਕਿਸਾਨ ਵੀਰ ਅਗਲੀ ਫਸਲ ਦੇ ਬੀਜ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੰਦੇ, ਕਿਉਂਕਿ ਮੌਕੇ 'ਤੇ ਕਈ ਵਾਰ ਬੀਜ ਨਹੀਂ ਮਿਲਦਾ ਜਾਂ ਕੋਈ ਖਾਸ ਕਿਸਮ ਪ੍ਰਤੀ ਖਿੱਚ ਬਣ ਜੇ ਤਾਂ ਉਹਦਾ ਬੀਜ ਪ੍ਰਾਈਵੇਟ ਤੌਰ 'ਤੇ ਬਾਹਰ ਮਹਿੰਗਾ ਹੋ ਜਾਂਦਾ, ਸੰਸਥਾਵਾਂ ਕੋਲੇ ਮੁੱਕ ਜਾਂਦਾ। ਇਸ ਟਾਈਮ ਮੇਰਾ ਕੰਮ ਗੱਲ ਕਰਨ ਦਾ ਇਹ ਮਤਲਬ ਹੈ, ਕਿਉਂਕਿ ਪੂਸਾ ਚੁਤਾਲੀ ਵੱਧ ਸਮੇਂ ਵਾਲੀ ਕਿਸਮ ਸੀ। ਪਿਛਲੀ ਵਾਰ ਪਿਛਲੇ ਸੀਜ਼ਨ ਦੇ ਵਿੱਚ ਮਾਨਯੋਗ ਸੀ ਐਮ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੀ ਪੂਸਾ ਚੁਤਾਲੀ ਉਹ ਅਗਲੀ ਵਾਰ ਆਪਾਂ ਮਤਲਬ ਉਹ ਨਹੀਂ ਲਾਉਣੀ ਹੈਗੀ। ਤਾਂ ਉਹਦੀ ਜਿਹੜੀ ਸੋਧ ਵਾ ਸੋਧ ਕਰਕੇ ਅਤੇ ਦੋ ਕਿਸਮਾਂ, ਇੱਕ ਦੋ ਘੱਟ ਸਮੇਂ ਵਾਲੀਆਂ ਕਿਸਮਾਂ ਦਿੱਤੀਆਂ ਗਈਆਂ। ਇੱਕ ਕਿਸਮ ਆ ਜਿਹੜੀ ਪੂਸਾ ਵੀਹ ਨੱਬੇ, ਇੱਕ ਪੂਸਾ ਅਠਾਰਾਂ ਚੌਵੀ ਹੈ। ਪੂਸਾ ਵੀਹ ਨੱਬੇ ਆ ਜਿਹੜੀ, ਉਹ ਪੂਸਾ ਚੁਤਾਲੀ ਅਤੇ ਸੀ ਬੀ ਪੰਜ ਸੌ ਇੱਕ ਜਿਹੜੀ ਜਪੋਨਿਕਾ ਰਾਈਸ ਲਾਈਨ ਆ ਉਹਦੀ ਸੋਧ ਹੈ, ਕਿਉਂਕਿ ਪੂਸਾ ਚੁਤਾਲੀ ਦਾ ਝਾੜ ਬਹੁਤ ਜ਼ਿਆਦਾ ਸੀ ਪਰ ਸਮਾਂ ਵੱਧ ਲੈਂਦੀ ਸੀ, ਇੱਕ ਸੌ ਪਚਵੰਜਾ ਇੱਕ ਸੌ ਸੱਠ ਦਿਨ। ਜਿਹੜੀ ਸੀ ਬੀ ਪੰਜ ਸੌ ਇੱਕ ਉਹ ਸਮਾਂ ਘੱਟ ਲੈਂਦੀ ਹੈ ਅਤੇ ਇਹਨਾਂ ਦੋਵਾਂ ਨੂੰ ਜਿਹੜਾ ਹੈਗਾ ਕ੍ਰੋਸ ਕਰਕੇ ਝਾੜ ਵੱਧ ਸਮਾਂ ਘੱਟ ਵਾਲੀ ਕਿਸਮ ਦਿੱਤੀ ਗਈ ਪੂਸਾ ਵੀਹ ਨੱਬੇ ਦੇ ਨਾਂ 'ਤੇ, ਅਤੇ ਇੱਕ ਸੌ ਪੱਚੀ ਕੁ ਦਿਨ ਦੇ ਵਿੱਚ ਪੱਕ ਕੇ ਅਤੇ ਪਚਾਨਵੇਂ ਸੌ ਮਣ ਤੱਕ ਦਾ ਇਹਦਾ ਜਿਹੜੀ ਝਾੜ ਦਾ ਕਪੈਸਿਟੀ ਹੈਗੀ, ਯਾਨੀ ਮੰਨ ਲਓ ਪੈਂਤੀ ਅਠੱਤੀ ਕੁਇੰਟਲ ਤੱਕ, ਚਾਲੀ ਕੁਇੰਟਲ ਤੱਕ। ਅਤੇ ਕਿਸਾਨ ਵੀਰਾਂ ਨੂੰ ਐਂ ਹੁੰਦਾ, ਕਿਉਂਕਿ ਹੁਣ ਜਿਹੜਾ ਹੈਗਾ ਇਸ ਟਾਈਮ ਸੰਸਥਾਵਾਂ ਵੱਲੋਂ, ਪੀ ਏ ਯੂ ਲੁਧਿਆਣਾ ਵੱਲੋਂ, I R I ਵੱਲੋਂ ਜਿਹੜੇ ਆਪਦੀਆਂ ਕਿਸਮਾਂ ਦੇ ਬੀਜ ਦਿੱਤੇ ਜਾਣੇ ਆ। ਇਸੇ ਟਾਈਮ ਹੀ ਪ੍ਰਾਈਵੇਟ ਕੋਈ ਬੀਜ ਵੇਚਣ ਵਾਲਿਆਂ ਨੇ, ਦੇਖੋ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਇਨਸਾਨ ਹਰ ਜਗ੍ਹਾ ਹੁੰਦੇ ਆ, ਤਾਂ ਕਈ ਵਾਰ ਕੀ ਹੁੰਦਾ ਕਿਸਾਨ ਵੀਰਾਂ ਨੂੰ ਇਹ ਜਚਾਇਆ ਜਾਂਦਾ ਕਿ ਨਵੀਂ ਕਿਸਮ ਆ ਗਈ, ਇਹਦਾ ਹੀ ਝਾੜ ਆ, ਹੋਰ ਪੁਰਾਣੀਆਂ ਕਿਸਮਾਂ ਛੱਡੋ, ਨਵੀਂ ਕਿਸਮ ਲਾਓ। ਨਵੀਂ ਕਿਸਮ ਦਾ ਬੀਜ ਜਦ ਕਿ ਕਈ ਵਾਰ ਸੰਸਥਾਵਾਂ ਜਿਨ੍ਹਾਂ ਨੇ ਪੈਦਾ ਕੀਤਾ ਹੁੰਦਾ ਉਹਨਾਂ ਕੋਲੇ ਘੱਟ ਹੁੰਦਾ, ਬਾਹਰ ਵਾਧੂ ਮਿਲ ਜਾਂਦਾ। ਸੋ ਇਹ ਚੀਜ਼ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਮੇਰਾ ਮੇਰੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਹਮੇਸ਼ਾ ਸਾਵਧਾਨ ਕਰਦਾ ਰਹਾਂ। ਉਸੇ ਲੜੀ ਦੇ ਵਿੱਚ ਹੀ ਮੈਂ ਇਹ ਵੀਡੀਓ ਪਾ ਰਿਹਾ, ਕਿਉਂਕਿ ਇਸ ਸਮੇਂ ਕੋਈ ਝੋਨੇ ਦੀ ਤਾਂ ਹਜੇ ਲਵਾਈ ਬਹੁਤ ਟਾਈਮ ਪਿਆ, ਪਰ ਇਹ ਜਿਹੜਾ ਬੀਜਾਂ ਦਾ ਪ੍ਰਬੰਧ ਆ ਜਾਂ ਬੀਜਾਂ ਬਾਰੇ ਕਿਸਾਨ ਵੀਰਾਂ ਦਾ ਮਨ ਹੁਣੇ ਬਣਨ ਲੱਗ ਪੈਂਦਾ ਵੀ ਕਿਹੜਾ ਆਪਾਂ ਬੀਜ ਲਾਉਣਾ ਹੈਗਾ। ਤਾਂ ਜਿਹੜੀ ਪ੍ਰਾਈਵੇਟ ਤੌਰ 'ਤੇ ਨਵੀਂ ਕਿਸਮ ਕਦੇ ਵੀ ਖਰੀਦਣੀ ਕੋਈ ਸਿਫਾਰਸ਼ ਸਿਆਣਪ ਵਾਲੀ ਗੱਲ ਨਹੀਂ ਵੀ ਵੱਧ ਜਿਹੜਾ ਰਕਬਾ ਆਪਾਂ ਪ੍ਰਾਈਵੇਟ ਤੌਰ 'ਤੇ ਨਵੀਂ ਕਿਸਮ ਦਾ, ਜਿਹੜੀ ਕਿ ਜਿਵੇਂ ਪੀ ਆਈ ਯੂ ਲੁਧਿਆਣਾ ਨੇ ਕੋਈ ਨਵੀਂ ਕਿਸਮ ਦਿੱਤੀ, ਫਰਜ਼ ਕਰ ਲਓ ਅੱਠ ਸੌ ਛੱਬੀ, ਜਿਹੜੀ ਪੀ ਬੀ ਡਬਲਿਊ ਅੱਠ ਸੌ ਛੱਬੀ ਕਣਕ ਦੀ ਕਿਸਮ ਦਿੱਤੀ, ਉਹਨਾਂ ਨੇ ਲਿਮਟ ਲਿਮਟਿਡ ਬੀਜ ਦਿੱਤਾ। ਕਿਸਾਨ ਵੀਰਾਂ ਨੇ ਪ੍ਰਾਈਵੇਟ ਪਤਾ ਨਹੀਂ ਕਿੱਥੋਂ ਲੈ ਕੇ ਅਤੇ ਬੀਜ ਜਿਹੜਾ ਵੀਹ ਵੀਹ ਪੰਜਾਹ ਪੰਜਾਹ ਕਿੱਲੇ ਲਾ ਲਏ।
ਪੂਸਾ ਬਾਸਮਤੀ ਪਿਛਲੀ ਵਾਰ ਜਿਵੇਂ ਅਠਾਰਾਂ ਸੰਤਾਲੀ ਹੈ ਜਾਂ ਕੋਈ ਹੋਰ ਅਠਾਰਾਂ ਪਚਾਸੀ, ਛਿਆਸੀ, ਕਈ ਵਾਰ ਕਿਸਮਾਂ ਸੰਸਥਾਵਾਂ ਚਾਰ ਚਾਰ ਕਿੱਲੋ ਬੀਜ ਦਿੰਦੀਆਂ, ਬਾਹਰੋਂ ਕਿਸਾਨ ਵੀਰ ਚਾਲੀ ਚਾਲੀ ਕਿੱਲੋ ਲੈ ਕੇ ਅਤੇ ਦਸ ਦਸ, ਅੱਠ ਅੱਠ, ਦਸ ਦਸ ਕਿੱਲਿਆਂ ਦਾ ਬੀਜ ਲਾ ਲੈਂਦੇ ਆ। ਇਹ ਚੀਜ਼ ਦੇ ਵਿੱਚ ਨੁਕਸਾਨ ਕਿਹਦਾ? ਨੁਕਸਾਨ ਕਿਸਾਨ ਦਾ, ਤੁਹਾਡਾ ਆਪਦਾ। ਇਹ ਚੀਜ਼ ਦੇ ਵਿੱਚ ਨਵੀਂ ਕਿਸਮ ਆ ਜਿਹੜੀ, ਉਹਨੂੰ ਆਪਦੇ ਖੇਤ ਦੇ ਵਿੱਚ ਲਾਓ, ਅਡੈਪਟਿਵ ਟਰਾਇਲ ਮਿਲਦਾ। ਤੁਸੀਂ ਜੇ ਅਗਾਂਹ ਵਧੂ ਤਾਂ ਸੰਸਥਾ ਕੋਲੇ, ਤੁਸੀਂ ਸਾਇੰਟਿਸਟਾਂ ਕੋਲ ਜਾਂਦੇ ਤਾਂ ਉਹ ਹੋ ਸਕਦਾ ਅਡੈਪਟਿਵ ਟਰਾਇਲ ਤੁਹਾਨੂੰ ਪਹਿਲਾਂ ਦੇਣ। ਅਡੈਪਟਿਵ ਟਰਾਇਲ ਲਾਓ, ਉਹਦਾ ਬੀਜ ਮਲਟੀਪਲਾਈ ਵੀ ਹੋਊ, ਤੁਹਾਨੂੰ ਕਿਸਮ ਦੀ ਪਰਫੋਰਮੈਂਸ ਦਾ ਪਤਾ ਲੱਗੂ ਕਿ ਇਹ ਕਿਸਮ ਸਾਡੇ ਖੇਤ ਦੇ ਵਿੱਚ, ਸਾਡੇ ਏਰੀਏ 'ਚ, ਸਾਡੀ ਸਟੇਟ ਦੇ ਵਿੱਚ ਕਿਸ ਤਰ੍ਹਾਂ ਪਰਫੋਰਮ ਕਰਦੀ ਆ, ਕਿੰਨਾ ਕੁ ਝਾੜ ਆ, ਕੀ ਇਹ 'ਚ ਸਮੱਸਿਆ ਆਉਂਦੀ ਆ। ਜਿਵੇਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ, ਪਿਛਲੀ ਵਾਰ ਕਿਸਾਨ ਵੀਰਾਂ ਨੇ ਜਿਵੇਂ ਅਠਾਰਾਂ ਸੰਤਾਲੀ ਐਤਕੀ ਪੀ ਲੁਧਿਆਣਾ ਵੱਲੋਂ ਵੀ ਬੀਜ ਦਿੱਤਾ ਗਿਆ ਅਠਾਰਾਂ ਸੰਤਾਲੀ ਹੈ, ਕੋਈ ਅਠਾਰਾਂ ਪਚਾਸੀ ਜਾਂ ਅਠਾਰਾਂ ਅਠਾਰਾਂ ਛਿਆਸੀ ਦਾ ਈਵਨ ਪੰਜਾਬ ਵਾਸਤੇ ਰਿਕਮੈਂਡ ਨਹੀਂ ਸੀ, ਕਿਸਾਨ ਵੀਰਾਂ ਨੇ ਵੱਡ ਵੱਧ ਕਾਫੀ ਕਾਫੀ ਰਕਬਾ ਲਾ ਲਿਆ। ਫਿਰ ਉਹ ਕਹਿੰਦੇ ਜੀ ਇਹਦੇ ਵਿੱਚ ਇਹ ਵਰਾਇਟੀ ਫੇਲ ਆ, ਜਿਹੜੀ ਆਪਣੇ ਰਿਕਮੈਂਡ ਹੀ ਹੈ ਨਹੀਂ ਉਹ। ਘੱਟ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ ਕਈ ਦੀਆਂ ਵੀਹ ਜੁਲਾਈ ਤੋਂ ਬਾਅਦ ਲਾਇਓ, ਕਈ ਕਿਸਾਨ ਵੀਰਾਂ ਨੇ ਜੂਨ 'ਚ ਹੀ ਠੋਕਤੀਆਂ, ਉਹਨਾਂ 'ਚ ਫਿਰ ਮੁੜ ਕੇ ਝੰਡੇ ਪੱਤੇ ਅਤੇ ਹੋਰ ਆਪਣਾ ਝੰਡਾ ਰੋਗ ਅਤੇ ਬਕਾਨੇ ਰੋਗ, ਮਤਲਬ ਇਹ ਸਮੱਸਿਆਵਾਂ ਆਈਆਂ। ਸੋ ਇਹ ਮਤਲਬ ਮੇਰੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਹਰੇ ਹਰ ਸਮੇਂ 'ਤੇ ਸਾਵਧਾਨ ਕਰਦੇ ਰਹੀਏ, ਜਾਣਕਾਰੀਆਂ ਦਿੰਦੇ ਰਹੀਏ। ਹੁਣ ਜੇ ਆਪਾਂ ਗਰਜ ਕਰ ਲਈਏ ਪੂਸਾ ਵੀਹ ਨੱਬੇ ਹੈ, ਇਹ ਇੱਕ ਸੌ ਪੱਚੀ ਦਿਨ 'ਚ ਪੱਕਦੀ ਹੈ। ਇਹ ਦਿੱਲੀ ਦੇ ਨੇੜੇ ਤੇੜੇ ਅਤੇ ਉੜੀਸਾ ਸਟੇਟ ਵਾਸਤੇ ਇਹਦੀ ਜਿਹੜੀ ਰਿਕੋਗਨੀਸ਼ਨ ਇਹਨੂੰ ਦਿੱਤੀ ਗਈ ਕਿ ਇਹ ਤੁਸੀਂ ਜਿਹੜੀ ਹੈਗੀ ਹੈ ਇਹਦੀ ਬਿਜਾਈ ਹੈ ਜਿਹੜੀ ਲਵਾਈ ਤੁਸੀਂ ਕਰ ਸਕਦੇ ਆ ਦਿੱਲੀ, ਦਿੱਲੀ ਦੇ ਇਸ ਆਸ ਪਾਸ ਦਾ ਏਰੀਆ ਅਤੇ ਉੜੀਸਾ। ਪੰਜਾਬ ਵਾਸਤੇ ਕੋਈ ਇਹਦੀ ਰਿਕਮੈਂਡੇਸ਼ਨ ਨਹੀਂ, ਹਰਿਆਣਾ ਵਾਸਤੇ ਹਾਲ ਦੀ ਘੜੀ, ਹੋਰ ਸਟੇਟਾਂ ਵਾਸਤੇ ਕੋਈ ਰਿਕਮੈਂਡੇਸ਼ਨ ਨਹੀਂ। ਐਵੇਂ ਜਿਹੜੀ ਤੁਹਾਡੀ ਹੈਗੀ ਆ ਪੂਸਾ ਅਠਾਰਾਂ ਚੌਵੀ, ਉਹ ਵੀ ਜਿਹੜੇ ਅਡੈਪਟਿਵ ਟਰਾਇਲ ਐਤਕੀ ਹੋ ਸਕਦਾ ਤੁਹਾਨੂੰ ਮਿਲਣ। ਅਡੈਪਟਿਵ ਟਰਾਇਲ ਕੀ ਹੁੰਦੇ ਆ ਕਿ ਤੁਸੀਂ ਇੱਕ ਹਿਸਾਬ ਦਾ, ਮੈਂ ਤੁਹਾਨੂੰ ਪੰਜਾਬੀ ਭਾਸ਼ਾ 'ਚ ਦੱਸ ਦਿੰਦਾ ਕਿ ਇੱਕ ਰਿਸਕ ਲੈਣਾ ਤੁਸੀਂ, ਰਿਸਕ ਨਹੀਂ, ਰਿਸਕ ਲੈਣਾ ਜਾਂ ਪਰਫੋਰਮੈਂਸ ਦੇਖਣੀ। ਥੋੜ੍ਹੇ ਰਕਬੇ 'ਚ ਤੁਸੀਂ ਵਰਾਇਟੀ ਲਾਉਣੀ ਆ ਵੀ ਉਹ ਤੁਹਾਡੇ ਏਰੀਏ 'ਚ ਪਾਸ ਹੁੰਦੀ, ਫੇਲ ਹੁੰਦੀ ਆ, ਉਹਦਾ ਰਕਬ ਝਾੜ ਕਿੰਨਾ ਹੁੰਦਾ, ਉਹਦੇ ਵਿੱਚ ਖਰਚਾ ਕਿੰਨਾ ਆਉਂਦਾ ਤੁਹਾਡਾ ਅਤੇ ਆਪਾਂ ਨੂੰ ਅਲਟੀਮੇਟਲੀ ਮਗਰੋਂ ਜਾ ਕੇ ਮੁਨਾਫਾ ਕਿੰਨਾ ਹੁੰਦਾ, ਉਹਦੇ ਵਿੱਚ ਪਾਣੀ ਕਿੰਨਾ ਲੱਗਦਾ, ਉਹ 'ਚ ਪਰਾਲੀ ਕਿੰਨੀ ਹੁੰਦੀ ਆ, ਉਹਨੂੰ ਸਾਂਭਣ ਦਾ ਆਪਣਾ ਕੀ ਖਰਚਾ ਆਉਂਦਾ, ਜਾਂ ਉਹਦੇ ਵਿੱਚ ਆਪਾਂ ਨੂੰ ਸਾਂਭਣ ਵਾਸਤੇ ਸਮਾਂ ਕਿੰਨਾ ਮਿਲਦਾ, ਝੋਨੇ ਤੋਂ ਬਾਅਦ ਜਿਹੜਾ ਕਣਕ ਅਤੇ ਕਣਕ ਦੀ ਬਿਜਾਈ ਝੋਨੇ ਦੀ ਵਾਢੀ ਦੇ ਵਿੱਚ ਗੈਪ ਕਿੰਨਾ ਰਹਿੰਦਾ, ਜਿਹੜੀ ਘੱਟ ਸਮੇਂ ਵਾਲੀਆਂ ਕਿਸਮਾਂ ਖਾਸ ਤੌਰ 'ਤੇ ਦਿੱਤੀਆਂ ਜਾਂਦੀਆਂ, ਉਹਨੂੰ ਅਡੈਪਟਿਵ ਟਰਾਇਲ ਕਹਿੰਦੇ। ਘੱਟ ਰਕਬੇ ਦਾ ਬੀਜ ਮਿਲਦਾ ਅਤੇ ਉਹਨੂੰ ਤੁਸੀਂ ਕਰਕੇ ਅਤੇ ਫਿਰ ਉਹਦੀ ਪਰਫੋਰਮੈਂਸ ਆਪਾਂ ਦੱਸਣੀ ਹੁੰਦੀ। ਇਹ ਨਹੀਂ ਕਿ ਆਪਾਂ ਉਹਨੂੰ ਜਿਹੜਾ ਹੈਗਾ ਵੇਚਣ ਵਾਸਤੇ ਵੱਡੇ ਪੱਧਰ 'ਤੇ ਲਾ ਲਈਏ ਆਪਦੇ ਰਕਬੇ ਦੇ ਵਿੱਚ। ਸੋ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹੋ, ਸੁਚੇਤ ਰਹੋ। ਪੁਰਾਣੀਆਂ ਪਿਛਲੀ ਵਾਰ ਦੀਆਂ ਜਿਹੜੀਆਂ ਦੇਖੀਆਂ ਪਰਖੀਆਂ ਪਿਛਲੇ ਦੋ ਚਾਰ ਸਾਲਾਂ 'ਚ ਕਿਸਮਾਂ ਹੁੰਦੀਆਂ, ਕਿੰਨੀਆਂ ਪੀ ਆਈ ਲੁਧਿਆਣਾ ਵੱਲੋਂ ਕਿੰਨੀਆਂ ਵਧੀਆ ਵਧੀਆ ਕਿਸਮਾਂ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ ਆ, ਪੀ ਆਰ ਇੱਕ ਸੌ ਇੱਕੀ ਹੈ, ਅਠਾਈ, ਉਨੱਤੀ, ਤੀਹ ਅਤੇ ਤੁਹਾਡੀ ਪੀ ਪੀ ਆਰ ਇੱਕ ਸੌ ਤੇਰ੍ਹਾਂ, ਚੌਦਾਂ ਹੈ, ਇਹ ਕਿਸਮਾਂ ਤੁਸੀਂ ਲਾਓ। ਪੂਸਾ ਬਾਸਮਤੀ ਅਠਾਰਾਂ ਸੰਤਾਲੀ ਹੈ, ਪੂਸਾ ਬਾਸਮਤੀ ਪੰਦਰਾਂ ਸੌ ਨੌ ਹੈ, ਗਿਆਰਾਂ ਇੱਕੀ ਹੈ, ਸਤਾਰਾਂ ਅਠਾਰਾਂ ਹੈ, ਤਾਂ ਇਹ ਕਿਸਮਾਂ ਤੁਸੀਂ ਲਾਓ। ਸੋਲਾਂ ਬਾਨਵੇਂ ਜਿਵੇਂ ਆਈ ਆਈ ਸੀ ਆਰ ਦੀ ਕਿਸਮ ਹੈ। ਤਾਂ ਨਵੀਂ ਕਿਸਮ ਜਿਹੜੀ ਲਾਉਣੀ ਹੈ ਉਹਨੂੰ ਥੋੜ੍ਹੇ ਰਕਬੇ 'ਚ, ਉਹ ਵੀ ਜਿਹੜੀ ਸੰਸਥਾ ਨੇ, ਜਿਵੇਂ ਮੰਨ ਲਓ ਆਈ ਸੀ ਆਰ ਦੀ ਵਰਾਇਟੀ ਹੈ, ਉੱਥੋਂ ਬੀਜ ਦੋ ਕਿੱਲੋ ਚਾਰ ਕਿੱਲੋ ਮਿਲਦਾ ਉਹ ਲਾ ਲਓ। ਪੀ ਏ ਯੂ ਲੁਧਿਆਣਾ ਤੋਂ ਕੋਈ ਬੀਜ ਮਿਲਦਾ ਨਵੀਂ ਕਿਸਮ ਦਾ ਉਹ ਲਾ ਲਓ। ਪ੍ਰਾਈਵੇਟ ਤੌਰ 'ਤੇ ਤੁਹਾਨੂੰ ਬਹੁਤ ਤਰ੍ਹਾਂ ਦੇ ਜਿਹੜੇ ਝਾੜ ਹੋ ਸਕਦਾ ਤੁਹਾਨੂੰ ਸਵਾ ਸੌ ਮਣ ਦੱਸ ਦਿੱਤਾ ਜਾਵੇ ਕਿ ਇਹਦਾ ਪੰਜਾਹ ਕੁਇੰਟਲ ਝਾੜ ਆ, ਇਹਦਾ ਜੀ ਪੰਤਾਲੀ ਕੁਇੰਟਲ ਝਾੜ ਆ, ਪਚਵੰਜਾ ਕੁਇੰਟਲ ਝਾੜ ਆ, ਪੋਟੈਂਸ਼ੀਅਲ ਇਹਦਾ ਇੰਨਾ ਆ ਗਿਆ। ਸੋ ਬੇਨਤੀਆਂ ਨੇ, ਕਿਸਾਨ ਵੀਰ ਵੱਧ ਤੋਂ ਵੱਧ ਇਹ ਚੀਜ਼ ਤੋਂ ਗੁਰੇਜ਼ ਕਰਨ ਕਿ ਨਵੀਆਂ ਕਿਸਮਾਂ, ਨਵੀਂ ਕਿਸਮ ਕੋਈ ਵੀ ਆ ਚਾਹੇ, ਉਹਦੇ ਵਿੱਚ ਰਕਬਾ ਥੋੜ੍ਹਾ ਲਾਓ, ਉਹਨੂੰ ਦੇਖ ਕੇ ਪਰਖ ਕੇ ਦੇਖੋ, ਫਿਰ ਉਹਦਾ ਜਿਹੜਾ ਤੁਸੀਂ ਨਿਚੋੜ ਕੱਢੋਗੇ ਇਹ ਕਿਸਮ ਕਿਸ ਤਰ੍ਹਾਂ ਦੀ। ਜਿਵੇਂ ਪੁਸ ਅੱਠ ਸੌ ਛੱਬੀ ਕਿਸਮ ਆ, ਰਕਬਾ ਇਹਦਾ ਕਈ ਕਿਸਾਨ ਵੀਰਾਂ ਨੇ ਬਾਹਰੋਂ ਬੀਜ ਵੀ ਲੈ ਲੈ ਕੇ ਕਿੰਨਾ ਹੀ ਲਾ ਲਿਆ, ਫਿਰ ਕਹਿੰਦੇ ਅੱਠ ਸੌ ਛੱਬੀ ਸਾਡੇ ਵਧੀਆ ਨਹੀਂ ਪਰਫੋਰਮ ਕਰ ਰਹੀ, ਜਦ ਕਿ ਪੀ ਏ ਲੁਧਿਆਣਾ ਤੋਂ ਜਿਹੜੇ ਕਿਸਾਨ ਵੀਰਾਂ ਨੇ ਬੀਜ ਲਿਆ ਬਹੁਤ ਵਧੀਆ ਪਰਫੋਰਮ ਕਰ ਰਹੀ ਹੈ। ਪੀ ਆਰ ਇੱਕ ਸੌ ਇਕੱਤੀ ਦਾ ਵੀ ਐਵੇਂ ਸੀ, ਪੀ ਆਰ ਇੱਕ ਸੌ ਇਕੱਤੀ ਜਿਹੜੇ ਕਿਸਾਨ ਵੀਰਾਂ ਨੇ ਯੂਨੀਵਰਸਿਟੀ ਤੋਂ ਲੈ ਲਿਆ ਬੀਜ ਲਾਇਆ, ਪਿਛਲੀ ਵਾਰ ਬਹੁਤ ਵਧੀਆ ਸ਼ਾਨਦਾਰ ਪਰਫੋਰਮੈਂਸ ਰਹੀ, ਪੀ ਆਰ ਇੱਕ ਸੌ ਛੱਬੀ ਦੀ ਸ਼ਾਨਦਾਰ ਪਰਫੋਰਮੈਂਸ ਰਹੀ ਹੈ। ਸੋ ਬੇਨਤੀਆਂ ਨੇ, ਮੇਰਾ ਮਕਸਦ ਇਹੀ ਸੀਗਾ ਕਿ ਹੁਣ ਹਜੇ ਤਾਂ ਕਣਕ ਦੀ ਵਾਢੀ ਸ਼ੁਰੂ ਹੋਣੀ ਆ, ਉਹਨੂੰ ਆਪਾਂ ਵੇਚਣਾ, ਫਿਰ ਜਾ ਕੇ ਜੂਨ ਜੁਲਾਈ 'ਚ ਜਾ ਕੇ ਆਪਾਂ ਝੋਨਾ ਲਾਉਣਾ, ਬਾਸਮਤੀ ਲਾਉਣਾ। ਪਰ ਮੈਂ ਇਹ ਦੇਖਿਆ ਕਿ ਕਿਸਾਨ ਵੀਰ ਜਿਹੜੇ ਕਾਫੀ ਐਕਟਿਵ ਹੋਏ ਹੋਏ ਆ ਅਤੇ ਇਹਦੇ ਬਾਰੇ ਪੁੱਛ ਰਹੇ ਆ। ਮੈਨੂੰ ਇਹ ਆ ਕਿ ਇਹ ਨਾ ਹੋਵੇ ਕਿ ਬਾਹਰੋਂ ਤੁਸੀਂ ਬੀਜ ਲੈ ਲੈ ਕੇ ਕੁਆਂਟਲਾਂ ਦੇ ਕੁਆਂਟਲ ਰੱਖ ਲਓ ਅਤੇ ਫਿਰ ਲਾ ਲਓ ਅਤੇ ਉਦੋਂ ਬਾਅਦ ਫਿਰ ਪਰਫੋਰਮੈਂਸ 'ਤੇ ਆਪਾਂ ਨੂੰ ਐਂ ਲੱਗੇ ਕਿ ਫਿਰ ਆਪਾਂ ਕਹੀਏ ਇਹ ਕਿਸਮ ਫੇਲ ਆ ਜੀ, ਸਾਡਾ ਨੁਕਸਾਨ ਹੋ ਗਿਆ। ਸੋ ਨੁਕਸਾਨ ਹੋਣ ਤੋਂ ਬਚਣਾ ਹੈ ਜਿਹੜਾ ਉਹ ਆਪਣੀ ਆਪ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਆ। ਥੋੜ੍ਹੇ ਜੇ ਥੋੜ੍ਹਾ ਰਿਸਕ ਲਵਾਂਗੇ ਤਾਂ ਘੱਟ ਨੁਕਸਾਨ ਹੋਊਗਾ, ਵੱਧ ਲਵਾਂਗੇ ਤਾਂ ਵੱਧ ਹੋਊਗਾ। ਸੋ ਇੰਨੀਆਂ ਬੇਨਤੀਆਂ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।